ਜਿਹੜੀ ਤੁਸੀਂ ਇਹ ਮਸ਼ੀਨ ਦੇਖ ਰਹੇ ਹੋ, ਇਹ ਆਪਣੀ 5 ਨੰਬਰ ਮਸ਼ੀਨ ਆ। ਆਪਣੇ ਦਾ ਚੈਂਬਰ ਤਾਰਤਾ। ਚੈਂਬਰ ਤਾਰਨ ਦਾ ਕਾਰਨ ਇਹ ਨਹੀਂ ਵੀ ਆਪਣੇ ਦਾ ਥ੍ਰੈਸ਼ਰ ਬਦਲਣਾ, ਚੈਂਬਰ ਇਹਦਾ ਤਾਂ ਤਾਰਿਆ ਆਪਣੇ, ਕਿਉਂਕਿ ਇਹ ਮਸ਼ੀਨ ਦੀ ਜਿਹੜੀ ਵਾਢੀ ਆ ਉਹ ਕੰਪਲੀਟ ਹੋ ਗਈ ਤੇ ਇਹ ਮਸ਼ੀਨ ਦਾ ਸਾਫ਼ ਸਫਾਈਆ ਕਰਦੇ ਆਪਾਂ ਹੁਣ। ਇਹ ਮਸ਼ੀਨਾਂ ਨੂੰ ਆਪਾਂ ਖੜਾਉਣ ਤੋਂ ਪਹਿਲਾਂ ਧੋ ਕੇ ਜਾਂਦੇ ਹੁੰਦੇ ਹਾਂ, ਕਿਉਂਕਿ ਇਹ ਝੋਨੇ ਚੱਲਦੀਆਂ ਨੇ, ਝੋਨੇ ਚੋਰੇ ਗਿੱਲੇ ਖੇਤ ਹੁੰਦੇ ਨੇ, ਜਿਹਦੇ ਕਰਕੇ ਗਾਰਾ ਗੂਰਾ ਮਸ਼ੀਨ ਤੇ ਖਾਸਾ ਲੱਗ ਜਾਂਦਾ। ਜੇ ਆਪਾਂ ਹਵਾ ਮਾਰਦੇ ਹਾਂ ਤਾਂ ਹਵਾ ਨਾਲ ਉਹ ਗੱਲ ਨਹੀਂ ਬਣਦੀ ਹੈਗੀ। ਤਾਂ ਕਰਕੇ ਆਪਾਂ ਮਸ਼ੀਨਾਂ ਧੋ ਕੇ ਇੱਕ ਦਿਨ ਧੁੱਪੇ ਖੜਾ ਕੇ ਉਹ ਤੋਂ ਬਾਅਦ ਤਰਪਾਲ ਪਾਉਣੇ ਹੁੰਦੇ ਆ। ਤੇ ਬਾਕੀ ਜਦੋਂ ਆ ਕੇ ਆਪਾਂ ਰਿਪੇਅਰਾਂ ਕਰਦੇ ਹਾਂ, ਜੇ ਸੰਦ ਚੰਗੀ ਤਰ੍ਹਾਂ ਧੋਤਾ ਹੋਵੇ ਤਾਂ ਉਦੋਂ ਵਧੀਆ ਰਿਪੇਅਰਾਂ ਹੋ ਜਾਂਦੀਆਂ ਨੇ, ਕੰਡ ਕੁੰਡ ਨਹੀਂ ਲੜਦੀ, ਚੰਗੀ ਤਰ੍ਹਾਂ ਮਸ਼ੀਨਾਂ ਸਾਫ਼ ਕਰਕੇ ਜਾਂਦੇ, ਇਹ ਫਾਇਦਾ ਹੁੰਦਾ। ਬਾਕੀ ਇਹ ਮਸ਼ੀਨ ਦਾ ਆਪਣੇ ਚੈਂਬਰ ਤਾਰਤਾ ਤੇ ਇਹਨੂੰ ਲੈ ਕੇ ਚੱਲਦੇ ਹਾਂ, ਉਹ ਤੋਂ ਬਾਅਦ ਧੋਣਾ ਸਟਾਰਟ ਕਰਦੇ ਹਾਂ ਇਹਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਤੁਹਾਡਾ ਫਿਰ ਤੋਂ ਇੱਕ ਨਵੀਂ ਵੀਡੀਓ 'ਚ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸੱਤੂ, ਸਮਾਨ ਬਾਈ ਇਹਦਾ ਜਿਹੜਾ ਖੋਲ੍ਹਣਾ ਸੀ, ਮੈਂ ਖੁਰਲੀ ਹੋ ਗਈ, ਸੀਫਾਂ ਸੂਫਾਂ ਕੱਢਣੀਆਂ, ਉਹ ਕੱਢਤੀਆਂ ਆਪਣੇ ਸਾਰੀਆਂ। ਤੇ ਮੈਂ ਕਹਿਣਾ ਇੱਕ ਵਾਰ ਤੁਸੀਂ ਸਟਾਰਟ ਕਰਕੇ ਨਾਲੇ ਤਾਂ ਮਸ਼ੀਨ ਦਾ ਲੀਵਰ ਲਾ ਲਓ, ਲੀਵਰ ਲਾਉਣ ਤੋਂ ਬਾਅਦ ਨਾਲੇ ਮਾਰ ਲਓ ਹਵਾ ਇਹ ਤੇ, ਤੇ ਉਹ ਤੋਂ ਬਾਅਦ ਫਿਰ ਆਪਾਂ ਮਸ਼ੀਨ ਲੈ ਕੇ ਚੱਲਾਂਗੇ, ਕਿਉਂਕਿ ਜਿਹੜਾ ਐਂਗਲਾਂ ਉਂਗਲਾਂ 'ਚ ਸੁੱਕਾ ਗਰਦਾ ਇਹ ਸਾਰਾ ਨਿਕਲ ਜੂ। ਜਿਵੇਂ ਇਹਦੇ ਪਿੱਛੇ ਪੂਛ ਆ, ਪੂਛ ਦੇ ਵਿੱਚ ਗਰਦਾ, ਉਹ ਸਾਰਾ ਹਵਾ ਨਾਲ ਨਿਕਲ ਜੂ। ਤੇ
ਐ ਬਈ ਜਿਵੇਂ ਕੈਬਨ ਦੀਆਂ ਵੱਟਾਂ ਨੇ, ਫਿਰ ਇਹਦੇ ਚੋਂ ਨਿਕਲਦਾ।
ਹਾਂ, ਇਹ ਸਾਰਾ ਮਤਲਬ ਹਵਾ ਮਾਰ ਲਓ, ਹਵਾ ਮਾਰਨ ਤੋਂ ਬਾਅਦ ਫਿਰ ਆਪਾਂ ਮਸ਼ੀਨ ਧੋ ਕੇ ਲਿਆਵਾਂਗੇ। ਧੋਣ ਦਾ ਆਪਣਾ ਮਤਲਬ ਮੇਨ ਕੀ ਆ, ਜਿਵੇਂ ਟਾਇਰ, ਮਤਲਬ ਵੱਡੇ ਟਾਇਰ ਹੋ ਗਏ, ਇਹਨਾਂ ਦੇ ਅੰਦਰ ਡੈਕਸਨ ਤੇ ਹੋ ਗਿਆ, ਜਾਂ ਮਤਲਬ ਹੇਠਾਂ ਬਰਮ ਬਾਡੀਆਂ ਹੋ ਗਈਆਂ, ਬਲੋਅਰ ਬਾਡੀ ਹੋ ਗਈ, ਜਾਂ ਪਿਛਲੇ ਰਿਮਾਂ ਦੇ ਵਿੱਚ ਫਸਿਆ ਹੋਇਆ ਗਾਰਾ, ਬਸ ਉਹ ਮਤਲਬ ਧੋਣ ਦਾ ਮੇਨ ਕਾਰਨ ਆ ਆਪਣਾ। ਉੱਪਰ ਦਾ ਗਾਰਾ ਗਿਆ ਨਹੀਂ ਹੈਗਾ, ਤੇ ਗਾਰਾ ਮਤਲਬ ਐਂ ਲਾ ਲਾ ਵੀ ਥ੍ਰੈਸ਼ਰ ਤੋਂ ਹੇਠਾਂ ਹੇਠਾਂ, ਤੇ ਤਾਂ ਕਰਕੇ ਆਪਾਂ ਜੇ ਪਹਿਲਾਂ ਹਵਾ ਮਾਰ ਲਈਏ ਤਾਂ ਜਿਹੜਾ ਮੋਟਾ ਮੋਟਾ ਗਰਦਾ ਉਹ ਸਾਰਾ ਨਿਕਲ ਜੂ। ਕਰ ਵੀ ਸਟਾਰਟ ਕਰ ਇਹਨੂੰ।
ਕਿਉਂ ਵੀ ਮੁੰਡਿਆ, ਵੱਜੀ ਹਵਾ ਐਨ ਤਸੱਲੀ ਨਾਲ? ਤੇ ਐਂ ਕਰ, ਹੁਣ ਰੋਟੀ ਵਾਲੇ ਮੁੰਡਿਆਂ ਦਾ ਫੋਨ ਆ ਗਿਆ, ਰੋਟੀ ਖਾ ਆਉਣੇ ਆਪਾਂ। ਰੋਟੀ ਖਾ ਕੇ ਫਿਰ ਆਪਾਂ ਇਹ ਮਸ਼ੀਨ ਨੂੰ ਮਤਲਬ ਧੋਣ ਨੂੰ ਲੈ ਚੱਲਾਂਗੇ, ਠੀਕ ਆ? ਫਿਰ ਚਾਹੇ ਉੱਥੇ ਘੰਟਾ ਲੱਗ ਜੇ, 2 ਘੰਟੇ ਲੱਗ ਜੇ, ਫਿਰ ਭੁੱਖ ਭੱਖ ਵਾਲਾ ਕੰਮ ਤੈਨੂੰ ਪਤਾ ਔਖਾ ਕਰਦਾ ਨਹੀਂ, ਉੱਥੋਂ ਭੱਜਣਾ ਪਊ ਆਪਾਂ ਨੂੰ। ਤੇ ਆ ਪਾਈਪ ਬੰਨ੍ਹੇ ਦਾ, ਚੱਲ ਆਪਾਂ ਰੋਟੀ ਖਾ ਕੇ ਆਉਣਾ ਹੁਣ। ਕਿਵੇਂ ਮਾਮਾ, ਬਣ ਗਈ ਰੋਟੀ?
ਠੀਕ ਹੈ। ਹਾਂ, ਮੈਂ ਤਾਂ ਖਾ ਲਈ, ਤੈਨੂੰ ਤਾਂ ਹੀ ਤਾਂ ਫੋਨ।
ਬਸ ਠੀਕ ਆ, ਅਸੀਂ ਵੀ ਆ ਗਏ ਖਾਣ। ਮੁੰਡਿਆਂ ਨੇ ਹਵਾ ਮਾਰਿਆਂ ਦੀ ਮਸ਼ੀਨ ਤੇ, ਤੇ ਨਾਲ ਇੱਥੋਂ ਜਾਂਦੇ ਹੁਣ ਬਾਲਟੀਆਂ ਬੂਲਟੀਆਂ ਲੈ ਜਾਣਗੇ ਤੇ ਜਿਹੜਾ ਮਾੜਾ ਮੋਟਾ ਹੋਰ ਸਮਾਨ ਆ ਉਹ ਲੈ ਜਾਣਗੇ ਤੇ ਫਿਰ ਉੱਥੇ ਜਾ ਕੇ ਆਪਦੇ ਕੰਮ ਤੇ ਲੱਗ ਜਾਣਗੇ ਇਹ।
ਤੂੰ ਵੀ ਖਾ ਲਾ।
ਬਸ ਖਾਂਦੇ ਅਸੀਂ ਵੀ।
ਮਸ਼ੀਨ ਆਪਣੇ ਲਿਆਂਦੀ ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਤਲਾਬ ਕੱਟਾ ਕਹਿੰਦੇ ਨੇ ਇਹ, ਕਰੀਬਨ ਕਰੀਬਨ 112 ਕਿੱਲੇ 'ਚ ਇਹ ਪਿੰਡ ਦਾ। ਤੇ ਇਹਦੇ ਵਿੱਚੋਂ ਆਪਾਂ ਦੇਖਦੇ ਹਾਂ ਪਿੰਡ 'ਚੋਂ ਸਪਰੇਅ ਵਾਲਾ ਪੰਪ ਮਿਲਿਆ ਤੇ ਇੱਕ ਅੱਧਾ ਸਪਰੇਅ ਵਾਲਾ ਪੰਪ ਲਿਆਵਾਂਗੇ। ਬਾਕੀ ਮਸ਼ੀਨ ਲਵੇ ਲੱਗ ਗਈ ਤੇ ਹੁਣ ਪਾਣੀ ਨਾਲ ਧੋਣੀ ਸੌਖੀ ਹੋ ਜੂ ਥੋੜੀ ਜਿਹੀ। ਤੇ ਬਾਕੀ ਕਰਦੇ ਆ ਸਟਾਰਟ ਧੋਣੀ। ਤੁਸੀਂ ਉਧਰ ਨਾ ਕਿਤੇ ਪਰਲੇ ਪਾਸੇ ਹੈ। ਠੀਕ ਆ, ਠੀਕ ਆ, ਚੱਲ ਧੋ ਲੋ, ਲੱਗ ਜਾਓ ਫਿਰ। ਆਏਂ ਆ ਵੀ ਜੇ ਟਾਈਮ ਨਾਲ ਧੋਤੀ ਗਈ ਤਾਂ ਧੁੱਪ ਧਾਪ 'ਚ ਵਧੀਆ ਸੁੱਕ ਜੂ। ਕੁਛ ਅੱਜ ਦੀ ਦਿਹਾੜੀ ਸੁੱਕ ਜੂ, ਕੁਛ ਕੱਲ੍ਹ ਨੂੰ ਸੁੱਕ ਜੂਗੀ ਤੇ ਫਿਰ ਆਪਾਂ ਇਹਦੇ ਉੱਪਰ ਤਰਪਾਲ ਪਾਉਂਦੇ ਹੋ ਜਾਵਾਂਗੇ। ਬਾਕੀ ਤੁਹਾਡਾ ਜਿਹੜਾ ਇਹ ਮਸ਼ੀਨ ਦੀ ਤਰਪਾਲ ਆ, ਉਹ ਤਰਪਾਲ ਆਪਣੇ ਠਿਕਾਣੇ ਤੇ ਮੰਗਾ ਲਈ, ਉਹਨੂੰ ਖੋਲ੍ਹ ਕੇ ਦੇਖਣ ਲੱਗੇ ਨੇ, ਕਿਉਂਕਿ ਦੋ ਤਿੰਨ ਥਾਵਾਂ ਫਟੀ ਹੋਈ ਸੀ। ਜੇ ਤਾਂ ਉਹ ਕਿਸੇ ਤਰ੍ਹਾਂ ਸੂਤ ਆਈ ਤਾਂ ਠੀਕ ਆ, ਨਹੀਂ ਆਪਾਂ ਲਿਆ ਕੇ ਫਿਰ ਇਹ ਤੇ ਨਵੀਂ ਤਰਪਾਲ ਪਾਵਾਂਗੇ। ਠੀਕ ਆ। ਮੁੰਡੇ ਲੱਗੇ ਹੋਏ ਨੇ ਧੋਣ, ਇੱਕ ਮੁੰਡਾ ਲੱਗਾ ਹੋਇਆ ਮਸ਼ੀਨ ਦੇ ਉੱਪਰਲੇ ਪਾਸੇ ਧੋਣ, ਇੱਧਰ ਆਪਣਾ ਜਿਹੜਾ ਸੱਤੂ ਆ, ਇਹ ਲੱਗਾ ਹੋਇਆ ਮਸ਼ੀਨ ਨੂੰ ਹੇਠੋਂ ਧੋਣ। ਤੇ ਕਿੰਨਾ ਕੁ ਟਾਈਮ ਲੱਗ ਜੂ ਸੱਤੂ?
ਬਾਲਟੀ ਥੱਲੋਂ ਲਿਆਉਣੀ ਆ।
ਅੱਛਾ ਅੱਛਾ, ਬਾਕੀ ਬੰਦੇ ਵੀ ਦੋ ਹੋਣਾ ਤੁਸੀਂ ਅੱਜ, ਤਾਂ ਕਰਕੇ ਟਾਈਮ ਲੱਗ ਜੂ। ਬਾਕੀ ਤੁਸੀਂ ਹੁਣ ਮਸ਼ੀਨ ਦੀ ਹਾਲਤ ਦੇਖ ਸਕਦੇ ਹੋ, ਜਿਵੇਂ ਹਿੱਸੇ ਹੁੱਸੇ ਦਾ ਲੱਗਿਆ ਹੋਇਆ ਸਾਰਾ ਕੁਝ, ਗਾਰਾ ਮਿੱਟੀ। ਤੇ ਜਦੋਂ ਇਹ ਧੋਤੀ ਗਈ ਮਸ਼ੀਨ, ਉਹ ਤੋਂ ਬਾਅਦ ਆਪਾਂ ਸ਼ਾਮ ਨੂੰ ਤੁਹਾਨੂੰ ਇਸੇ ਮਸ਼ੀਨ ਦੀ ਹਾਲਤ ਦਿਖਾਵਾਂਗੇ ਵੀ ਧੋਣ ਤੋਂ ਬਾਅਦ ਮਸ਼ੀਨ ਕਿੰਨੀ ਕੁ ਸਾਫ਼ ਹੋ ਜਾਂਦੀ ਆ। ਜਿਵੇਂ ਚਾਦਰਾਂ ਤੇ ਤੁਹਾਨੂੰ ਹੁਣ ਗੰਦਗੀ ਦੀਂਹਦੀ ਆ ਪੂਰੀ ਲੱਗੀ ਹੋਈ, ਗਾਰਾ ਗੂਰਾ ਲੱਗਾ ਦੀਂਹਦਾ। ਇਹਨੂੰ ਲੱਗਣਗੇ ਮਸ਼ੀਨ ਨੂੰ ਧੋਣ ਨੂੰ 3-4 ਘੰਟੇ। ਧੋਣ ਤੋਂ ਬਾਅਦ ਇਹੀ ਮਸ਼ੀਨ ਆਪਣੀ ਦੇਖੋ ਤੁਸੀਂ ਵੀ ਕਿੰਨੀ ਸਾਫ਼ ਨਿਕਲ ਆਊਗੀ। ਤੇ ਜਦੋਂ ਹੁਣ ਮਸ਼ੀਨ ਚੰਗੀ ਤਰ੍ਹਾਂ ਧੋਤੀ ਗਈ ਤਾਂ ਇਹਦੇ ਵਿੱਚ ਕੰਡ ਕੁੰਡ ਦਾ ਕੋਈ ਚਾਂਸ ਨਹੀਂ ਰਹਿੰਦਾ। ਫਿਰ ਜਦੋਂ ਆ ਕੇ ਆਪਾਂ ਰਿਪੇਅਰਾਂ ਕਰਦੇ ਹਾਂ ਮਸ਼ੀਨ ਦੀਆਂ, ਉਦੋਂ ਵਧੀਆ ਜੀ ਕਰਦਾ ਰਿਪੇਅਰ ਕਰਨ ਨੂੰ। ਨਹੀਂ ਮਤਲਬ ਜੇ ਮਸ਼ੀਨ ਦੇ ਵਿੱਚ ਗਰਦ ਹੋਵੇ, ਰਿਪੇਅਰ ਕਰਨ ਦਾ ਉਹ ਸਵਾਦ ਨਹੀਂ ਆਉਂਦਾ ਹੈਗਾ। ਜਿਵੇਂ ਤੁਸੀਂ ਆਹ ਗਰੀਸ ਦੇਖ ਰਹੇ ਹੋ, ਆਹ ਸਾਰਾ ਲੱਗਿਆ ਹੋਇਆ, ਧੋਣ ਤੋਂ ਬਾਅਦ ਇਹੀ ਮਸ਼ੀਨ ਬਿਲਕੁਲ ਐਂ ਲੱਗੂ ਜਿਵੇਂ ਆਪਣੇ ਨੇ ਨਵੀਂ ਓ ਕਢਾਈ ਹੁੰਦੀ ਆ। ਬਾਕੀ ਸੱਤੂ ਬਾਈ, ਮੈਂ ਜਾਣਾ ਆਪਣੇ ਠਿਕਾਣੇ ਤੇ, ਉੱਥੇ ਤਰਪਾਲ ਆ ਗਈ ਮਸ਼ੀਨ ਦੀ, ਉਹਦੇ ਵਿੱਚ ਸੁਰਾਖ ਨੇ ਛੋਟੇ ਛੋਟੇ, ਤੇ ਉਹ ਸੁਰਾਖ ਦੇਖਦੇ ਆ ਵੀ ਜੇ ਤਾਂ ਐਤਕੀਂ ਪੈਂਦੀ ਹੋਈ ਤਰਪਾਲ ਉਹ ਤਾਂ ਪਾਵਾਂਗੇ, ਜੇ ਜ਼ਿਆਦੇ ਫਟੀ ਹੋਈ ਫਿਰ ਨਵੀਂ ਲਿਆਵਾਂਗੇ। ਠੀਕ ਆ, ਮੈਂ ਜਾਣਾ ਉਹਨਾਂ ਕੋਲ ਤੇ ਤੁਸੀਂ ਧੋ ਕੇ ਇਹਨੂੰ ਚੰਗੀ ਤਰ੍ਹਾਂ ਲਿਆਓ ਆਪਣੇ ਠਿਕਾਣੇ ਤੇ। ਫਿਰ ਅੱਜ ਦੀ ਧੁੱਪ ਲੱਗ ਜੂ ਇਹਨੂੰ, ਅੱਜ ਦੀ ਨਹੀਂ ਕੱਲ੍ਹ ਦੀ ਧੁੱਪ ਲੱਗ ਜੂ, ਨਾਲ ਤਾਂ ਆਪਾਂ ਸਮਾਨ ਪਾ ਦਾਂਗੇ ਕੱਲ੍ਹ ਨੂੰ ਟੂਲਾਂ 'ਚ, ਤੇ ਨਾਲ ਧੁੱਪ ਲੱਗ ਜੂ, ਫਿਰ ਆਪਾਂ ਮਤਲਬ ਇਹ ਤੇ ਤਰਪਾਲ ਪਾਉਂਦੇ ਹੋ ਜਾਵਾਂਗੇ ਮਸ਼ੀਨ ਤੇ। ਇੱਕ ਮੁੰਡਾ ਉਹ ਲੱਗਾ ਹੋਇਆ ਉੱਪਰ ਧੋਣ। ਕਿਉਂ ਵੀ, ਚੱਲ ਰਿਹਾ ਕੰਮ?
ਹਾਂ ਵੀਰੇ, ਚੱਲੀ ਜਾਂਦਾ ਕੰਮ ਵਧੀਆ।
ਕਿੰਨਾ ਕੁ ਰਹਿੰਦਾ ਉੱਪਰੋਂ?
ਅਜੇ ਕੰਮ ਹਜੇ ਚੱਲ ਤਾਂ ਰਹਿੰਦਾ ਕੰਮ ਵਧੀਆ, ਗਰਦਾ ਜਿਹਾ ਜੰਮਿਆ ਹੋਇਆ।
ਬਸ ਠੀਕ ਆ, ਠੀਕ ਆ, ਐਨ ਬਣਾ ਦੇ ਗੱਲ ਇਹਦੀ।
ਕੋਈ ਗੱਲ ਨਹੀਂ, ਐਂ ਲੱਗੂਗੀ ਵੀ ਨਵੀਂ ਕਢਾਈ ਹੋਈ ਹੈ।
ਬਸ ਐਂ ਲੱਗਣੀ ਚਾਹੀਦੀ ਆ ਫਿਰ। ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਇਹ ਟੋਭਾ ਇਹਨਾਂ ਦੇ ਖੇਤਾਂ ਨੂੰ ਪਾਣੀ ਦੇਣ ਦਾ ਮੇਨ ਸਾਧਨ ਆ।
ਇਹ ਐ ਟੋਬਾ ਹੁਣ ਖਾਲੀ ਪਿਆ ਤੇ ਇੱਧਰਲੇ ਪਾਸੇ ਪਾਣੀ ਨਹੀਂ ਜਾ ਰਿਹਾ, ਪਾਣੀ ਘੱਟ ਆ, ਤਾਂ ਕਰਕੇ ਪਾਣੀ ਟੋਬੇ ਦੇ ਅੰਦਰ ਆ। ਜਦੋਂ ਇਹ ਹੁਣ ਫਸਲ ਲਾਉਣ ਦਾ ਟਾਈਮ, ਉਹ ਟਾਈਮ 'ਚੋਂ ਪਾਣੀ ਛੱਡ ਦੇਣਗੇ, ਫਿਰ ਪਾਣੀ ਉਰੋਂ ਦੀ ਖਾਲ ਪੱਟੇ ਹੋਏ ਨੇ ਇਹਨਾਂ ਦੇ, ਪੱਕੇ ਖਾਲ ਬਣਾਏ ਹੋਏ ਨੇ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਇੱਧਰ, ਤੇ ਇਹ ਖਾਲਾਂ ਰਾਹੀਂ ਇਹਨਾਂ ਦੇ ਖੇਤਾਂ ਨੂੰ ਜਾਂਦਾ। ਬਾਕੀ ਜਿਹੜੀ ਇਹ ਜਾਲੀ ਆ, ਇਹ ਜਾਲੀ ਲਾਉਣ ਦਾ ਮੇਨ ਕਾਰਨ ਇਹਦਾ ਇਹ ਆ ਵੀ ਇਹਨਾਂ ਦੇ ਵਿੱਚ ਮੱਛੀਆਂ ਛੱਡੀਆਂ ਹੋਈਆਂ ਨੇ, ਤੇ ਇਹ ਜਿਹੜੀਆਂ ਮੱਛੀਆਂ ਛੱਡੀਆਂ ਹੋਈਆਂ ਨੇ, ਇਹ ਠੇਕੇ ਤੇ ਦਿੰਦੇ ਨੇ ਇਹਨੂੰ ਟੋਬੇ ਨੂੰ ਮੱਛੀਆਂ ਛੱਡਣ ਵਾਸਤੇ, ਤੇ ਮੱਛੀਆਂ ਨਾ ਜਾਣ ਤਾਂ ਕਰਕੇ ਜਾਲ ਲਾਇਆ ਹੋਇਆ। ਆਪਾਂ ਆ ਗਏ ਆਪਣੇ ਠਿਕਾਣੇ ਤੇ, ਤੇ ਆਪਣੇ ਆਉਣ ਤੋਂ ਪਹਿਲਾਂ ਮੁੰਡਿਆਂ ਨੇ ਜਿਹੜੀਆਂ ਮਸ਼ੀਨਾਂ ਦੀਆਂ ਤਰਪਾਲਾਂ ਨੇ ਉਹ ਵਿਛਾ ਰੱਖੀਆਂ ਨੇ। ਇਹਨਾਂ ਨੂੰ ਵਿਛਾਉਣ ਦਾ ਕਾਰਨ ਇਹ ਆ ਵੀ ਇਹ ਦੋ ਤਿੰਨ ਥਾਵਾਂ ਥੋੜ੍ਹੀਆਂ ਥੋੜ੍ਹੀਆਂ ਫਟੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਇਹ ਤਰਪਾਲਾਂ ਦੇ ਆਪਾਂ ਟਾਕੀਆਂ ਲਾਵਾਂਗੇ, ਤੇ ਤਾਂ ਕਰਕੇ ਵਿਛਾ ਕੇ ਚੈੱਕ ਕੀਤੇ ਨੇ ਵੀ ਕਿਵੇਂ ਨੇ ਕਿਵੇਂ ਨਾ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਹੁਣ, ਆਹ ਤਰਪਾਲ ਆ, ਇੱਥੋਂ ਫਟੀ ਹੋਈ ਆ ਇਹ। ਇਹਦੇ ਟਾਕੀ ਲਾਵਾਂਗੇ ਆਪਾਂ, ਐ ਦੋ ਤਿੰਨ ਥਾਵਾਂ ਟਾਕੀਆਂ ਲਾਉਣ ਵਾਲੀਆਂ ਨੇ। ਇਹ ਟਾਕੀਆਂ ਲਾਉਣ ਤੋਂ ਬਾਅਦ ਜਿਹੜੀਆਂ ਤਰਪਾਲਾਂ ਨੇ, ਇਹਨਾਂ ਨੂੰ ਆਪਾਂ ਮਸ਼ੀਨਾਂ ਤੇ ਪਾਉਣ ਵਾਸਤੇ ਤਿਆਰ ਕਰਦੇ ਹਾਂ। ਕਿਉਂ ਮਾਮਾ, ਕਿਵੇਂ ਨੇ, ਕਿੰਨੀਆਂ ਚੱਲ ਜਾਣਗੀਆਂ ਐਤਕੀਂ ਇਹ? ਇੱਕ ਮਸ਼ੀਨ 'ਚ ਤਾਂ ਮੈਨੂੰ ਲੱਗਦਾ ਲਿਆਉਣੀ ਪਊ, ਜਿਹੜੀ ਆਪਾਂ ਛੋਟੀ ਮਸ਼ੀਨ ਆ 41 ਇੰਚੀ, ਉਹਦੀ ਤਰਪਾਲ ਤਾਂ ਲਿਆਉਣੀ ਪਊ। ਬਾਕੀ ਇਹ ਦੋ ਮਸ਼ੀਨਾਂ ਤਰਪਾਲਾਂ ਠੀਕ ਨੇ। ਹੈਂ, ਇਹ ਮਾੜੀਆਂ ਮੋਟੀਆਂ ਤਿਆਰ ਕਰਨ ਵਾਲੀਆਂ ਨੇ, ਇਹਨਾਂ ਨੂੰ ਤਿਆਰ ਹਾਂ, ਇਹਨਾਂ ਨੂੰ ਤਿਆਰ ਕਰਕੇ ਰੱਖਦੇ ਆ ਤੇ ਬਾਕੀ ਉਹ ਜਿਹੜੀਆਂ ਤਰਪਾਲਾਂ ਨੇ ਦੋ, ਇਹਨਾਂ ਨੂੰ ਪਾਉਣਾ, ਛੋਟੀ ਦੀ ਨਵੀਂ ਲਿਆਵਾਂਗੇ।
ਉਹ ਲਿਆ, ਪੱਛ ਲਾ ਦਾਂਗੇ।
ਠੀਕ ਆ। ਆਹ ਕੀ ਚੱਲ ਰਿਹਾ ਹੁਣ?
ਇਹ ਦਰਖਤਾਂ ਨੂੰ ਪਾਣੀ ਲਾ ਦਈਏ।
ਅੱਛਾ ਅੱਛਾ, ਠੀਕ ਆ, ਠੀਕ ਆ। ਚੱਲ ਪੁੰਨ ਵੀ ਜ਼ਰੂਰੀ ਆ। ਠੀਕ ਆ। ਆਪਾਂ ਆ ਗਏ ਆਪਣੀ ਮਸ਼ੀਨ ਕੋਲ, ਜਿਹੜੀ ਮਸ਼ੀਨ ਨੂੰ ਮੁੰਡੇ ਧੋਣ ਲੱਗੇ ਹੋਏ ਨੇ। ਇੱਥੋਂ ਜਾ ਕੇ ਆਪਾਂ ਨੇ ਜਿਹੜੀ ਉਹ ਤਰਪਾਲ ਫਟੀ ਹੋਈ ਸੀ, ਉਹਦੇ ਵਾਸਤੇ ਇੱਕ ਤਾਂ ਛੋਟੀ ਤਰਪਾਲ ਲੈ ਕੇ ਆਇਆ ਕੱਟ ਕੇ ਉਹਦੇ ਟਾਕਿਆਂ ਲਾਉਣ ਨੂੰ, ਬਾਕੀ ਉਹਨੂੰ ਚਿਪਕਾਉਣ ਵਾਸਤੇ ਉਹ ਸਲੂਸ਼ਨ ਜਿਹਾ ਲੈ ਕੇ ਆਇਆ। ਬਾਕੀ ਆਪਣੇ ਆਉਂਦੇ ਨੂੰ ਮੁੰਡੇ ਨੇ ਵਧੀਆ ਮਸ਼ੀਨ ਧੋਤੀ ਤੇ ਲੱਗੇ ਹੋਏ ਨੇ ਬਾਕੀ ਧੋਣ ਵਾਲੇ, ਕਹਿੰਦੇ ਘੰਟਾ ਕੁ ਹੋਰ ਲੱਗ ਜੂ, ਲੱਗ ਜੂ ਘੰਟਾ ਤਾਂ ਨਾ। ਬਸ ਠੀਕ ਆ, ਠੀਕ ਆ, ਟਿਕਾਈ ਨਾਲ ਧੋ ਲਓ ਤੇ ਆਪਾਂ ਫਿਰ ਇਹਦਾ ਲਿਆ ਕੇ ਉੱਥੇ ਅੱਜ ਦਾ ਦਿਨ ਲਾ ਦਾਂਗੇ। ਕੱਲ੍ਹ ਨੂੰ ਸਵੇਰੇ ਨਾਲ ਇਹਦੇ ਟੂਲਾਂ 'ਚ ਸਮਾਨ ਪਾ ਲਾਂਗੇ, ਇਹਨਾਂ ਨੂੰ ਧੁੱਪ 'ਚ ਵਧੀਆ ਸੁੱਕ ਜੂ ਇਹ, ਫੇਰ ਇਹ ਤੇ ਤਰਪਾਲ ਤਰਪੂਲ ਪਾਉਣ ਦਾ ਦੇਖਾਂਗੇ ਆਪਾਂ। ਠੀਕ ਆ। ਲੈ ਵੀ ਗੁਰੀ, ਚਾਹ ਪਾਣੀ ਆਪਾਂ ਮੁੰਡੇ ਨੂੰ ਦੇਤੀ ਤੇ ਚਾਹ ਪਾਣੀ ਪੀ ਲਿਆ ਮੁੰਡੇ, ਦੁਬਾਰਾ ਧੋਣ ਲੱਗ ਗਏ ਮਸ਼ੀਨ। ਤੇ ਜਿਹੜੀ ਤੇਰੇ ਵਾਲੀ ਮਸ਼ੀਨ ਆ, ਉਹਦਾ ਸੁਨੇਹਾ ਉਹਦੇ ਕੋਲ 2 ਕੁ ਕਿੱਲੇ ਮੱਕੀ ਦੇ ਨੇ, ਤੇ ਤੂੰ ਲੈ ਜਾ ਮਸ਼ੀਨ ਤੇ ਜਾ ਕੇ ਉਹ ਮੱਕੀ ਦਾ ਨਿਬੇੜ ਕੇ ਆ। ਚੱਲੀਏ? ਚੱਲ। ਸਿੱਧੀ ਕਰ ਲੈ।
ਕਿਉਂ ਮੁੰਡਿਓ, ਕਿਵੇਂ ਹੋ?
ਵਧੀਆ ਬਈ।
ਬਹੁਤ ਟਾਈਮ ਲਾਤਾ ਯਾਰ।
ਆ ਮੈਂ ਟਰਾਲੀ ਦਾ ਟਾਇਰ ਪੈਂਚਰ ਹੋ ਗਿਆ ਸੀ ਦਾਣੇ ਵਾਲੀ ਦਾ।
ਅੱਛਾ, ਮੈਂ ਵੀ ਕਹਿਣਾ ਵੀ 2 ਕਿੱਲੇ ਨਾ ਗਿਆ ਨੂੰ ਘੱਟੋ ਘੱਟ 2-2.5 ਘੰਟੇ ਹੋ ਗਏ ਹੋਣਗੇ ਮੈਨੂੰ ਲੱਗਦਾ ਹਨਾ।
ਆ ਅੱਧਾ ਪੌਣਾ ਘੰਟਾ ਖੜੇ ਰਹੇ, ਉਹਨੂੰ ਦੋ ਵਾਰੀ ਫੋਨ ਲਾਇਆ।
ਹਾਂ,
ਉਹ ਕਹਿੰਦਾ ਟਾਇਰ ਪੈਂਚਰ ਹੋ ਗਿਆ, ਕਹਿੰਦਾ ਟਰਾਲੀ ਬਦਲ ਕੇ ਆਉਂਦਾ, ਫਿਰ ਪਿੰਡ ਵਾਲੀ ਟਰਾਲੀ ਪਾ ਕੇ ਲਗਿਆ।
ਠੀਕ ਆ ਠੀਕ ਆ। ਤੁਸੀਂ ਦੇਖ ਲਾ 2 ਕਿੱਲੇ ਵੱਢੇ ਮੱਕੀ ਦੇ, ਹਾਲੇ ਤੱਕ ਉਹ ਜਿਹੜੇ ਦੂਜੇ ਬੰਦੇ ਨੂੰ ਮਸ਼ੀਨ ਧੋਣ ਲੱਗੇ ਹੋਏ ਨੇ, ਹਾਲੇ ਆਏ ਨਹੀਂ ਹੈਗੇ।
ਹਜੇ ਆਈ ਨਹੀਂ।
ਹੁਣ ਫੋਨ ਕੀਤਾ ਸੀ, ਕਹਿੰਦੇ ਚੱਲਣ ਲੱਗੇ ਆ, ਤੇ ਅੱਜ ਸਾਰੀ ਦਿਹਾੜੀ ਮਸ਼ੀਨ ਧੋਣ ਤੇ ਲੱਗੀ ਉਹ। ਜੇ ਮੌਸਮ ਦੀ ਗੱਲ ਕਰੀਏ, ਮੌਸਮ ਵੀ ਉੱਪਰੋਂ ਖਾਸਾ ਖਰਾਬ ਹੋਇਆ ਪਿਆ ਤੇ ਬੱਦਲ ਜਿਹੜੇ ਹਿਸਾਬ ਦਾ ਹੋਇਆ ਪਿਆ, ਦੇਖ ਕੇ ਐਂ ਲੱਗਦਾ ਵੀ ਰਾਤ ਨੂੰ ਮੀਂਹ ਪੈ ਸਕਦਾ। ਬਾਕੀ ਦੇਖਦੇ ਕੀ ਬਣਦਾ। ਮਸ਼ੀਨ ਆ ਗਈ, ਉਹ ਮਸ਼ੀਨ ਨੂੰ ਲਿਆ ਕੇ ਆਪਾਂ ਉਹਦੇ ਚੈਂਬਰ ਪਾ ਕੇ ਉਹਨੂੰ ਆਪਣੇ ਠਿਕਾਣੇ ਤੇ ਲੈ ਕੇ ਆਵਾਂਗੇ। ਜਿਹੜੀ 5 ਨੰਬਰ ਮਸ਼ੀਨ ਆਪਾਂ ਨੇ ਧੋਣ ਵਾਸਤੇ ਭੇਜੀ ਸੀ, ਉਹ ਮਸ਼ੀਨ ਆਪਣੀ ਆ ਗਈ, ਪਰ ਉੱਪਰੋਂ ਮੌਸਮ ਖਾਸਾ ਖਰਾਬ ਹੋ ਗਿਆ। ਸ਼ਾਇਦ ਤੁਹਾਨੂੰ ਜਿਹੜੀਆਂ ਕਣੀਆਂ ਨੇ ਉਹ ਕੈਮਰੇ 'ਚ ਗਿਰਦੀਆਂ ਦਿਖਦੀਆਂ ਹੋਣ, ਤੇ ਜਿਹਦੇ ਕਰਕੇ ਆਪਾਂ ਇਹਦਾ ਚੈਂਬਰ ਪਾਵਾਂਗੇ। ਚੈਂਬਰ ਪਾਉਣ ਤੋਂ ਬਾਅਦ ਇਹ ਮਸ਼ੀਨ ਨੂੰ ਆਪਾਂ ਆਪਣੇ ਠਿਕਾਣੇ ਤੇ ਲੈ ਕੇ ਚੱਲਾਂਗੇ ਤੇ ਟਰਾਲੇ ਨੂੰ ਵੀ ਛੱਡਾਂਗੇ, ਕਿਉਂਕਿ ਜੇ ਜ਼ਿਆਦਾ ਮੀਂਹ ਕਣੀ ਹੁੰਦਾ ਤਾਂ ਜਿਹੜਾ ਟਰਾਲਾ ਉਹ ਟਰੈਕਟਰ ਨਾਲ ਬਾਹਰ ਕੱਢਿਆ ਜਾ ਸਕਦਾ, ਪਰ ਜੇ ਆਪਾਂ ਮਸ਼ੀਨ ਦੀ ਗੱਲ ਕਰੀਏ, ਮਸ਼ੀਨ ਦਾ ਔਖਾ ਹੋ ਜੂ। ਹੁਣ ਇਹਦਾ ਚੈਂਬਰ ਪਾਉਣਾ, ਚੈਂਬਰ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਆਪਣੇ ਠਿਕਾਣੇ ਤੇ ਲੈ ਕੇ ਚੱਲਾਂਗੇ। ਆਪਣੇ ਚੈਂਬਰ ਪਾ ਲਿਆ ਮਸ਼ੀਨ ਦਾ ਤੇ ਆਪਣੇ ਠਿਕਾਣੇ ਤੇ ਲਿਆਂਦੀ। ਤੇ ਬਾਕੀ ਹੁਣ ਧੋ ਕੇ ਲਿਆਂਦੀ ਮਸ਼ੀਨ ਦਾ ਤੁਹਾਨੂੰ ਰਾਤ ਨੂੰ ਇੰਨਾ ਪਤਾ ਨਹੀਂ ਲੱਗਣਾ। ਇਹਦਾ ਆਪਾਂ ਜਿਹੜੀ ਧੋ ਕੇ ਲਿਆਣੇ ਮੁੰਡੇ, ਕੱਲ੍ਹ ਨੂੰ ਤੁਹਾਨੂੰ ਸਵੇਰੇ ਮਸ਼ੀਨ ਦਿਖਾਵਾਂਗੇ ਵੀ ਧੋਣ ਤੋਂ ਬਾਅਦ ਮਸ਼ੀਨ ਦਾ ਕਿੰਨਾ ਫਰਕ ਪੈ ਗਿਆ। ਮਸ਼ੀਨ ਹੈ ਜਿਹੜੀ ਉਹ ਧੋਣ ਤੋਂ ਬਾਅਦ ਆਪਣੇ ਠਿਕਾਣੇ ਤੇ ਆ ਗਈ। ਜੇ ਮਸ਼ੀਨ ਦੀ ਹੁਣ ਗੱਲ ਕਰੀਏ ਤਾਂ ਵਧੀਆ ਸਾਫ਼ ਲੱਗਦੀ ਆ। ਬਾਕੀ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ ਵੀ ਧੋਣ ਤੋਂ ਬਾਅਦ ਮਸ਼ੀਨ ਦਾ ਖਾਸਾ ਫਰਕ ਪੈ ਗਿਆ। ਜਿਵੇਂ ਹੇਠਾਂ ਗਾਰਾ ਗੂਰਾ ਲੱਗਿਆ ਹੋਇਆ ਸੀ ਇਹਦੇ, ਉਹ ਪੂਰਾ ਸਾਫ਼ ਹੋ ਗਿਆ, ਗਰੀਸ ਗਰੂਸ ਦੇ ਦਾਗ ਸੀ, ਉਹ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਕਿਉਂ ਵੀ ਮੁੰਡਿਆ,
ਵਧੀਆ ਵੀਰੇ।
ਲੱਗਣ ਲੱਗੀ ਹੁਣ ਵਧੀਆ?
ਹਾਂ ਹਾਂ, ਵਧੀਆ ਲੱਗਣ ਲੱਗ ਗਈ, ਸਾਫ ਆ।
ਜਿਵੇਂ ਤੂੰ ਕਹਿੰਦਾ ਸੀ ਵੀ ਐਂ ਲੱਗੂ ਜਿਵੇਂ ਹੁਣੇ ਕਢਾ ਕੇ ਲਿਆਂਦੀ ਹੁੰਦੀ ਆ, ਲੱਗਦੀ ਆ ਵੀ। ਹਾਂ ਹਾਂ, ਮਿਹਨਤ ਵੀ ਬਹੁਤ ਲੱਗ ਗਈ ਅੱਜ, ਸਾਰੀ ਦਿਹਾੜੀ ਲੱਗੀ ਨਾ।
ਲੱਗਦੀ ਆ ਹੁਣ। ਹਾਂ, ਸਾਰਾ ਦਿਨ ਲੱਗ ਗਿਆ ਵੀਰੇ, ਤੜਕੇ ਤੋਂ 7:30 ਵਜੇ ਗਏ ਤੇ ਲਾ ਲਾ ਵੀ ਕੈ ਵਜੇ ਆਏ ਆ।
ਹਾਂ, ਖਾਸੀ ਮਿਹਨਤ ਦੀ ਗੱਲ ਕਰੀਏ ਤਾਂ ਮਿਹਨਤ ਖਾਸੀ ਕੀਤੀ ਆ। ਚਲੋ ਐਂ ਵੀ ਆਪਾਂ ਨੇ 7-8 ਮਹੀਨੇ ਸੰਦ ਚਲਾਇਆ ਜਦੋਂ ਖੜਾ ਕੇ ਜਾਂਦੇ।
ਹੋਰ ਵੀਰੇ, ਸਾਰਾ ਦਿਨ ਆਪਣੇ ਕੈ ਮਹੀਨੇ, 7 ਮਹੀਨੇ ਚਲਾ ਲਈ ਇਹ।
ਹਾਂ, ਵੀ ਜੇ ਹੁਣ ਖੜਾ ਕੇ ਜਾਂਦੇ ਤਾਂ ਵਧੀਆ ਆਪਾਂ ਸ਼ੌਂਕ ਨਾਲ ਖੜਾ ਕੇ ਜਾਈਏ।
ਹੁਣ ਵਧੀਆ ਸਫਾਈ ਹੋ ਗਈ। ਹੋਰ ਹੋਰ।
ਠੀਕ ਆ ਠੀਕ ਆ। ਚਲੋ ਖਾ ਲਓ ਹੁਣ ਰੋਟੀ ਪਾਣੀ ਫਿਰ, ਤੇ ਅੱਜ ਦੇ ਬਲੌਗ ਨੂੰ ਇੱਥੇ ਹੀ ਕਰਦੇ ਹਾਂ ਖਤਮ ਆਪਾਂ।
ਬਸ
ਅੰਗੂਠਾ ਦਿਖਾ ਦੇ ਸਾਰਿਆਂ ਨੂੰ, ਕਹਦੇ ਵੀ ਲਾਈਕ ਵੀ ਕਰ ਦਿਆ ਕਰੋ ਤੇ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ।
ਬਸ ਠੀਕ। ਲਾਈਕ ਵੀ ਕਰ ਦਿਆ ਕਰੋ ਵੀਰੇ। ਉਹਦਾ ਮੈਨੂੰ ਕਹਿਣਾ ਨਹੀਂ ਆਉਂਦਾ।
ਕਹਿਣਾ ਨਹੀਂ ਆਉਂਦਾ? ਚੱਲ ਮੈਂ ਕਹਿ ਦੇਣਾ ਵੀ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ ਤੇ ਸਬਸਕ੍ਰਾਈਬ ਵੀ ਕਰ ਲਓ ਚੈਨਲ ਨੂੰ। ਤੇ ਬਾਕੀ ਰਹਿਣਾ ਹੁੰਦਾ ਜੇ ਕਮੈਂਟ ਕੋਈ ਗੱਲ ਤੇ ਤੁਹਾਨੂੰ ਲੱਗਦਾ ਹੁੰਦਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ।
ਹਾਂ ਹਾਂ, ਵਧੀਆ।